ਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਤੁਹਾਨੂੰ ਛੁੱਟੀ ਦਾ ਹਾਲ ਸੁਣਾਵਾਂਗੇ। ਆਪਾਂ ਪਹਿਲਾਂ ਨਿਕਲੇ ਘਰੋਂ, ਨਿਕਲ ਕੇ ਸੋਚਿਆ ਜਾਵੇ ਕਿੱਥੇ ਜਾਵਾਂ। ਫਿਰ ਮੈਂ ਸੋਚਿਆ ਚਲੋ ਮੈਕਡੋਨਲਡ ਚੱਲਦੇ ਹਾਂ। ਮੈਕਡੋਨਲਡ ਜਾ ਕੇ ਸੋਚਿਆ ਫਿਰ ਕੌਫੀ ਪੀਏ ਕਿ ਬਰਗਰ ਖਾਈਏ। ਚਲੋ ਜੀ, ਮੈਂ ਕਿਹਾ ਬਰਗਰ ਲੈ ਲੈਂਦੇ ਹਾਂ। ਆਪਾਂ ਤਿੰਨ ਚਾਰ ਬਰਗਰ ਛਕਾਏ, ਛਕਾ ਕੇ ਬਾਹਰ ਆਏ, ਲੋਕੇਸ਼ਨ ਬਹੁਤ ਸੋਹਣੀ ਸੀ। ਫਿਰ ਸੋਚਿਆ ਵੀ ਹੁਣ ਗਰੋਸਰੀ ਕੀਤੀ ਜਾਵੇ। ਫਿਰ ਮੈਂ ਗਰੋਸਰੀ ਦਾ ਸਮਾਨ ਲੈਣ ਗਿਆ। ਆਏ ਹਾਏ, ਐਡ ਬੀਰਾਂ ਬੀਰਾਂ ਸਾਰੀਆਂ ਕੁਛ ਚੱਕ ਲਾ ਨਾਲ ਕੇਲੇ ਲਾ ਕੇ। ਫਿਰ ਸੋਚਿਆ ਵੀ ਸਬਜ਼ੀ ਕੀ ਖਰੀਦਣੀ ਆ। ਇਸ ਤੋਂ ਬਾਅਦ ਫਰੂਟਾਂ ਸਬਜ਼ੀਆਂ ਦੀ ਛੱਡੋ, ਮੈਂ ਕਿਹਾ ਆਪਾਂ ਪੀਣ ਦਾ ਹੱਲ ਕਰੀਏ। ਤੇ ਪੀਣ ਨੂੰ ਜੀ ਮੂਰਤੀ ਪਈ ਸੀ। ਫਿਰ ਮੈਂ ਸੋਚਿਆ ਓਹੋ, ਜੇ ਇੱਕ ਵਾਕਰ ਲੱਗੀ ਹੋਈ ਆ ਸਸਤੀ, ਤੇ ਮੈਂ ਕਿਹਾ ਚੱਕ ਲਓ ਇੱਕ ਡੋਜ਼ਾ ਇਹ। ਤੇ ਫਿਰ ਜੋਨੀ ਵਾਕਰ ਲੈ ਕੇ ਆਪਾਂ ਨਿਕਲ ਗਏ ਸਾਈਡ ਨੂੰ। ਸਾਈਡ ਨੂੰ ਨਿਕਲ ਕੇ ਆਪਾਂ ਸਬਜ਼ੀਆਂ ਤਾਂ ਲੈ ਲਈਆਂ ਸੀ। ਫਿਰ ਮੈਂ ਕਿਹਾ ਹੁਣ ਚਾਕਲੇਟਾਂ ਦਾ ਧਿਆਨ ਮਾਰਿਆ ਜਾਵੇ। ਚਾਕਲੇਟਾਂ ਦੇਖਦੇ ਦੇਖਦੇ ਆਪਾਂ ਮੂੰਗਫਲੀ ਬਾਹਲੀ ਪਸੰਦ ਕਰਕੇ ਆਪਾਂ ਪਹਿਲਾਂ ਹੀ ਚੱਕੀ ਮੂੰਗਫਲੀ ਵਾਲੀ ਚਾਕਲੇਟ ਪਲੱਸ ਚਾਕਲੇਟ, ਤੁਹਾਨੂੰ ਪਤਾ। ਫਿਰ ਦੂਜੀ ਵੀ ਆਪਾਂ ਮੂੰਗਫਲੀ ਵਾਲੀ ਚੱਕਤੀ ਫੱਟੇ। ਮੈਂ ਕਿਹਾ ਚੱਕ ਲਓ ਮਿੱਤਰੋ, ਤੇ ਚੱਲੀਏ ਹੁਣ ਦੁੱਧ ਚੱਕੀਏ। ਤੇ ਦੁੱਧ ਚੱਕ ਕੇ ਆਪਾਂ ਚੱਲੀਏ ਹੁਣ ਟੋਇਲਟ ਆ ਤੇ ਪੁਰਾਣੀ ਸਾਈਡ, ਕਿਉਂਕਿ ਮੇਰਾ ਪਾਰਟਨਰ ਹਮੇਸ਼ਾ ਭੁੱਲ ਜਾਂਦਾ, ਤਾਂ ਕਰਕੇ ਆਪਾਂ ਚੱਕ ਲਈ। ਮੈਂ ਕਿਹਾ ਹੁਣ ਸਾਰਾ ਉਹ ਖਾਣ ਪੀਣ ਹੋ ਗਿਆ ਤੇ ਧੋਣ ਵੀ ਹੋ ਗਿਆ, ਤੇ ਹੁਣ ਪੀਣ ਦਾ ਹੱਲ ਕੀਤਾ ਜਾਵੇ ਜਿਹੜਾ ਆਪਾਂ ਹਫ਼ਤਾ ਪੀਣੀ ਹੈ। ਤੇ ਹਫ਼ਤੇ ਦੀਆਂ ਬੀਰਾਂ ਚੱਕਣ ਲਈ ਆਪਾਂ ਸਾਈਡ 'ਤੇ ਗਏ, ਕਿਉਂਕਿ ਗਰਮੀ ਚੱਲਦੀ ਹੈ, ਜ਼ਰੂਰੀ ਆ ਬੀਅਰ ਸਰੀਰ ਲਈ। ਤੇ ਆਪਾਂ ਐਵਰੀ ਡੇ ਲਈ ਇੱਕ ਲਈ ਬੀਅਰ ਦੇ ਹਿਸਾਬ ਨਾਲ ਚੱਕ ਲਿਆ ਬੀਰਾਂ ਐਲੀਫੈਂਟ। ਤੇ ਹੁਣ ਚੱਲੀ ਜਾਵਾਂ ਪੈਸੇ ਦੇਣ ਕਾਸੇ ਤੇ। ਕਾਸੇ ਦੇ ਦੇਖਿਆ ਭੀੜ ਬਹੁਤ ਆ। ਫਿਰ ਮੈਂ ਕਿਹਾ ਚਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਹੁਤਾ ਬਹੁਤਾ ਪਿਆਰ।